ਪਾਕਿਸਤਾਨ ਦੇ ਚੋਣ ਕਮਿਸ਼ਨ ਨੇ ਦੇਸ਼ ਵਿੱਚ ਰਜਿਸਟਰਡ ਸਿਆਸੀ ਪਾਰਟੀਆਂ ਦੀ ਨਵੀਂ ਸੂਚੀ ਕੀਤੀ ਹੈ ਜਾਰੀ। ਪਾਕਿਸਤਾਨ ਤਹਿਰੀਕ ਇਨਸਾਫ ਨੂੰ ਦੱਸਿਆ ਨੇਤਾ ਰਹਿਤ ਸਿਆਸੀ ਪਾਰਟੀ। ਪਾਕਿਸਤਾਨ ਤਹਿਰੀਕ ਇਨਸਾਫ ਪਾਰਟੀ ਪਹਿਲਾਂ ਹੀ ਗਵਾ ਚੁੱਕੀ ਹੈ ਆਪਣਾ ਚੋਣ ਨਿਸ਼ਾਨ ਬੱਲਾ। ਪਾਕਿਸਤਾਨ ਚੋਣ ਕਮਿਸ਼ਨ ਦਾ ਇਮਰਾਨ ਖਾਨ ਨੂੰ ਵੱਡਾ ਝਟਕਾ ਹੈ ਤੇ ਇਮਰਾਨ ਖਾਨ ਦੀ ਪੀਟੀਆਈ ਪਾਰਟੀ ਮੁਖੀ ਰਹਿਤ ਸਿਆਸੀ ਪਾਰਟੀ ਦੱਸੀ ਗਈ ਹੈ। ਜੀ ਹਾਂ, ਇਸ ਵੇਲੇ ਪਾਕਿਸਤਾਨ ਦੇ ਵਿੱਚ ਇਮਰਾਨ ਖਾਨ ਦੇ ਉੱਤੇ ਵੱਡੇ ਸੰਕਟ ਮੰਡਰਾਉਂਦੇ ਨਜ਼ਰ ਆ ਰਹੇ ਨੇ, ਜਦਕਿ ਇਮਰਾਨ ਖਾਨ ਪਹਿਲਾਂ ਵੀ ਜੇਲ੍ਹ ਦੇ ਵਿੱਚ ਬੰਦ ਨੇ ਤੇ ਉਹਨਾਂ ਤੇ ਪਹਿਲਾਂ ਵੀ ਜਿਹੜੇ ਦੇਸ਼ ਧਰੋਹ ਦਾ ਮਾਮਲਾ ਜਿਹੜਾ ਉਹ ਦਰਜ ਹੋਇਆ ਹੋਇਆ। ਤੇ ਇਸ ਦੇ ਨਾਲ ਚੱਲਦੇ ਹੋਏ ਹੁਣ ਇਮਰਾਨ ਖਾਨ ਨੂੰ ਫਿਰ ਇੱਕ ਵੱਡਾ ਝਟਕਾ ਲੱਗਾ, ਜਦੋਂ ਦੇਸ਼ ਦੇ ਵਿੱਚ ਇੱਕ ਮੌਜੂਦਾ ਰਜਿਸਟਰਡ ਪਾਰਟੀ ਸੀ ਉਹਨਾਂ ਦੀ ਪੀਟੀਆਈ, ਪਾਕਿਸਤਾਨ ਤਹਿਰੀਕ ਇਨਸਾਫ, ਉਸ ਨੂੰ ਵੀ ਹੁਣ ਜਿਹੜਾ ਚੋਣ ਕਮਿਸ਼ਨ ਦੇ ਵੱਲੋਂ ਵੱਡਾ ਝਟਕਾ ਦੇ ਦਿੱਤਾ ਗਿਆ। ਤੇ ਇਸ ਝਟਕੇ ਦੇ ਵਿੱਚ ਇਮਰਾਨ ਖਾਨ ਦੀ ਪਾਰਟੀ ਜਿਹੜੀ ਗੈਰ ਮੁਖੀ ਜਿਹੜੀ ਸਿਆਸੀ ਪਾਰਟੀ ਉਹ ਦੱਸੀ ਗਈ ਹੈ। ਤੇ ਪਾਕਿਸਤਾਨ ਦੇ ਚੋਣ ਕਮਿਸ਼ਨ ਨੇ ਦੇਸ਼ ਦੇ ਵਿੱਚ ਰਜਿਸਟਰਡ ਸਿਆਸੀ ਪਾਰਟੀਆਂ ਦੀ ਇੱਕ ਨਵੀਂ ਸੂਚੀ ਜਾਰੀ ਕੀਤੀ ਹੈ। ਤੇ ਤਾਜ਼ਾ ਸੂਚੀ ਦੇ ਮੁਤਾਬਕ ਪਾਕਿਸਤਾਨ ਦੇ ਵਿੱਚ ਰਜਿਸਟਰਡ ਸਿਆਸੀ ਪਾਰਟੀਆਂ ਦੀ ਜਿਹੜੀ ਗਿਣਤੀ ਹੈ ਉਹ ਇੱਕ ਸੌ ਪਚੱਤਰ ਤੱਕ ਪਹੁੰਚ ਗਈ ਹੈ। ਤੇ ਇਸ ਦੇ ਨਾਲ ਹੀ ਚੋਣ ਕਮਿਸ਼ਨ ਨੇ ਪਾਕਿਸਤਾਨ ਤਹਿਰੀਕ ਇਨਸਾਫ ਯਾਨੀ ਕਿ ਪੀਟੀਆਈ ਦੇ ਸੰਸਥਾਪਕ ਨੇ ਜੋ ਇਮਰਾਨ ਖਾਨ, ਉਹਨਾਂ ਦਾ ਨਾਂ ਪਾਰਟੀ ਮੁਖੀਆ ਤੋਂ ਹਟਾ ਦਿੱਤਾ ਕਿਉਂਕਿ ਉਹ ਜੇਲ੍ਹ ਦੇ ਵਿੱਚ ਬੰਦ ਨੇ। ਇਸ ਕਰਕੇ ਹੋ ਸਕਦਾ ਕਿ ਪਾਕਿਸਤਾਨ ਦੇ ਸ਼ਰ੍ਹਾ ਦੇ ਕਾਨੂੰਨ ਦੇ ਮੁਤਾਬਕ ਜਾਂ ਪਾਕਿਸਤਾਨੀ ਕਾਨੂੰਨ ਦੇ ਮੁਤਾਬਕ ਉਸ ਜਿਹੜਾ ਇੱਕ ਮੁਜਰਮ ਹੈ ਉਹਦਾ ਨਾਮ ਪਾਰਟੀ ਵਿੱਚ ਨਾ ਰੱਖਿਆ ਜਾਂਦਾ ਸਕਦਾ ਹੋਵੇ। ਇਸ ਕਰਕੇ ਕੁਝ ਕਾਰਨ ਵੀ ਹੋ ਸਕਦੇ ਨੇ ਕਿ ਇਮਰਾਨ ਖਾਨ ਦਾ ਨਾਮ ਹਟਾ ਦਿੱਤਾ ਗਿਆ ਹੋਵੇ। ਤੇ ਪਰ ਸੂਚੀ ਦੇ ਵਿੱਚ ਪਾਕਿਸਤਾਨ ਤਹਿਰੀਕ ਇਨਸਾਫ ਨੂੰ ਨੇਤਾ ਰਹਿਤ ਸਿਆਸੀ ਪਾਰਟੀ ਦੱਸਿਆ ਗਿਆ ਹੈ। ਹਾਲਾਂਕਿ ਏਸੀਪੀ ਨੇ ਪਰਵੇਜ਼ ਖਟਕ ਦੀ ਅਗਵਾਈ ਵਾਲੀ ਪਾਕਿਸਤਾਨ ਤਹਿਰੀਕ ਇਨਸਾਫ ਯਾਨੀ ਕਿ ਪੀਟੀਆਈ ਦੇ ਸਾਂਸਦ ਮੈਂਬਰਾਂ ਨੂੰ ਸੂਚੀ ਵਿੱਚ ਸ਼ਾਮਲ ਕੀਤਾ। ਤੇ ਇਸ ਤੋਂ ਪਹਿਲਾਂ ਪਾਕਿਸਤਾਨ ਤਹਿਰੀਕ ਇਨਸਾਫ ਨੇ ਆਪਣਾ ਚੋਣ ਨਿਸ਼ਾਨ ਜਿਹੜਾ ਉਸਦਾ ਸੀ ਬੱਲਾ, ਉਹ ਗਵਾ ਦਿੱਤਾ, ਕਿਉਂਕਿ ਪਾਕਿਸਤਾਨ ਦੇ ਚੋਣ ਕਮਿਸ਼ਨ ਨੇ ਪਾਰਟੀ ਦੀਆਂ ਅੰਤਰ ਪਾਰਟੀ ਚੋਣਾਂ ਦੇ ਬਾਰੇ ਫੈਸਲਾ ਰਾਖਵਾਂ ਰੱਖਣ ਦਾ ਐਲਾਨ ਕੀਤਾ ਸੀ।